ਆ ਦੇਖ ਲਓ ਨਸ਼ੇੜੀਆਂ ਦਾ ਹਾਲ। ਨਸ਼ਾ ਖਰੀਦਣ ਲਈ ਕਰਿਆਨੇ ਦੀ ਦੁਕਾਨਦਾਰ ਦੇ ਸੋਡੇ ਦੀ ਪੇਟੀ ਜਿਹੜੀ ਗੀ ਚੁੱਕ ਕੇ ਲੱਗਾ ਸੀ ਭੱਜਣ, ਇਹ ਨਸ਼ੇੜੀ ਦੁਕਾਨਦਾਰ ਨੇ ਲਿਆ ਫੜ ਤੇ ਫਿਰ ਕੀਤਾ ਰੱਜ ਕੇ ਸੇਵਾ ਪਾਣੀ ਤੇ ਨਾਲ ਪਿੱਟ ਸਿਆਪਾ। ਜੀ ਹਾਂ, ਆਹ ਦੇ ਹਾਲਾਤ ਹੁਣ ਹੋ ਚੁੱਕੇ ਗਏ ਆ ਇਹਨਾਂ ਨਸ਼ੇੜੀਆਂ ਦੇ। ਪਹਿਲਾਂ ਨਸ਼ਾ ਕਰਨ ਲੱਗੇ ਆਪਣਾ ਘਰ-ਬਾਰ ਵੇਚਦੇ ਨੇ, ਉਸ ਤੋਂ ਬਾਅਦ ਨਸ਼ੇ ਦੀ ਪੂਰਤੀ ਵਾਸਤੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਆ ਕਿ ਜੇ ਲੁੱਟਣ ਲੱਗਿਆ ਵੀ ਇਹਨਾਂ ਦਾ ਦਿਲ ਨਹੀਂ ਭਰਦਾ ਤੇ ਫਿਰ ਸ਼ਰੇਆਮ ਦੁਕਾਨਦਾਰਾਂ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਉਹਨੂੰ ਵੇਚ ਕੇ ਆਪਣੇ ਨਸ਼ੇ ਦੀ ਜਿਹੜੀ ਹੈਗੀ ਹੈ ਪੂਰਤੀ ਉਹ ਕਰਦੇ ਹੋਏ ਨਜ਼ਰ ਆਉਂਦੇ ਪਏ ਨੇ। ਜਿਸ ਤੋਂ ਬਾਅਦ ਦੁਕਾਨਦਾਰ ਵੱਲੋਂ ਇਸ ਨਸ਼ੇੜੀ ਨੂੰ ਦੇਖ ਲਿੱਤਾ ਗਿਆ, ਫੜ ਦਿੱਤਾ ਗਿਆ, ਚੰਗੀ ਤਰ੍ਹਾਂ ਸੇਵਾ ਤਾਂ ਕੀਤੀ ਗਈ, ਲੇਕਿਨ ਜਿਹੜਾ ਹੰਗਾਮਾ ਆ ਉਹਨੂੰ ਦੇਖ ਕੇ ਤੁਹਾਡੇ ਆਪਣੇ ਹੀ ਰੋਂਗਟੇ ਖੜੇ ਹੋ ਜਾਣਗੇ, ਕਿਉਂਕਿ ਇਸ ਨਸ਼ੇੜੀ ਦੇ ਜਿਹੜੇ ਖੁਲਾਸੇ ਕੀਤੇ, ਇਸ ਨਸ਼ੇੜੀ ਨੂੰ ਜਦੋਂ ਲੋਕਾਂ ਨੇ ਫੜ ਕੇ ਹੋਰ ਵੀ ਕਈ ਵਾਰਦਾਤਾਂ ਬਾਰੇ ਦੱਸਿਆ ਤਾਂ ਸਭ ਦੇ ਹੋਸ਼ ਹੀ ਉੱਡ ਚੁੱਕੇ ਹੈਗੇ ਨੇ। ਨਾ ਇਹਨਾਂ ਨਸ਼ੇੜੀ ਨੂੰ ਕਿਸੇ ਦਾ ਡਰ ਹੈਗਾ ਆ, ਨਾ ਕੋਈ ਇਹਨਾਂ ਦੇ ਮੂੰਹ ਤੇ ਰੁਮਾਲ ਹੁੰਦਾ ਆ, ਉਹ ਨਾ ਹੀ ਕਿਸੇ ਨੂੰ ਇਹ ਸਮਝਦੇ ਆ ਕੁਛ। ਸ਼ਰੇਆਮ ਆਪਣੀ ਵਾਰਦਾਤ ਨੂੰ ਕਰਕੇ ਅੰਜਾਮ ਅਤੇ ਰਫੂ ਚੱਕਰ ਇੰਜ ਹੋ ਜਾਂਦੇ ਆ ਜਿਵੇਂ ਕਿ ਖੁਦ ਦੀ ਹੀ ਜ਼ਮੀਨ ਜਾਇਦਾਦ ਅੱਜ ਖੁਦ ਦੀ ਹੀ ਕੋਈ ਚੀਜ਼ ਹੋਵੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹਾਂ ਉਸ ਸ਼ਹਿਰ ਦੀਆਂ ਜਿੱਥੇ ਕਿ ਵੱਡਾ ਹੰਗਾਮਾ ਆਇਆ। ਕਿਵੇਂ ਦੀ ਲੱਗੀ ਵੀਡੀਓ, ਸ਼ੇਅਰ ਤਾਂ ਕਰ ਦਿਓ, ਨਾਲ ਨਾਲ ਕਮੈਂਟ ਤਾਂ ਕਰ ਦਿਆ ਕਰੋ।
ਸੁਰੇਸ਼ ਜੀ, ਕੀ ਮਸਲਾ ਇਹ ਸਾਰਾ? ਇਹ
ਮੇਰੀ ਦੁਕਾਨ ਖੁੱਲੀ ਸੀਗੀ ਜੀ। ਅੱਛਾ। ਮੇਰੀ ਦੁਕਾਨ ਖੁੱਲੀ ਸੀ ਜੀ, ਉਹਦਾ ਇਹਨਾਂ ਨੇ ਘੁਮਾ ਕੇ ਸ਼ਟਰ ਚੱਕਿਆ। ਸ਼ਟਰ ਚੱਕ ਕੇ ਇਹਨਾਂ ਨੇ ਜੀ ਉਹਦੇ ਵਿੱਚੋਂ ਸੋਡੇ ਦੀਆਂ ਪੇਟੀਆਂ ਚੱਕ ਲਈਆਂ। ਪੇਟੀਆਂ ਚੱਕ ਕੇ, ਬਹੁਤ ਵੱਡਾ ਸ਼ਟਰ ਹੈ ਤੇ ਇਹਨਾਂ ਨੇ ਸ਼ਟਰ ਚੱਕ ਕੇ ਇਹ ਇੱਥੇ ਭਿੱਜੇ ਆ ਇੱਕ ਅਹ, ਗੁੰਮਟੀ ਵਾਲੇ ਵਸਦੇ ਨੇਗੇ, ਇਹ ਆਮ ਹੀ ਚਿੱਟਾ ਤੇ ਉਹ ਵੇਚਦੇ ਨੇਗੇ ਸਾਰਾ ਕੁਝ, ਪਰ ਪੁਲਿਸ ਫੇਰ ਵੀ ਕੁਝ ਨਹੀਂ ਕਰਦੀ।
ਕੋਈ ਮਾੜਾ ਮੋਟਾ ਸ਼ਟਰ ਹੋਵੇ ਤਾਂ ਗੱਲ ਹੈ ਜੀ।
ਬਥੇਰੇ ਵਾਰ ਫੜੇ ਗਏ ਨੇਗੇ, ਲੈਣਾ ਨਹੀਂ ਦੇਣਾ ਨਹੀਂ। ਸਾਡੇ ਇੱਥੇ ਆਂਢ ਗੁਆਂਢ ਸਾਰੇ ਜਵਾਕ ਦੁਖੀ ਹੈ, ਸਾਰਾ ਮਹੱਲਾ ਦੁਖੀ ਹੈ। ਫੀਮ ਇਹ ਵੇਚਦੇ ਆ, ਚਿੱਟਾ ਇਹ ਵੇਚਦੇ ਆ, ਫਿਰ ਵੀ ਪੁਲਿਸ ਕੁਛ ਨਹੀਂ ਕੁਛ ਨਹੀਂ ਹੋਇਆ।
ਆ ਕੈਮਰੇ ਚੈੱਕ ਕਰੇ ਜਾਣ, ਕੈਮਰੇ ਲੱਗੇ ਪਏ ਬਾਹਰ ਮੂਹਰੇ।
ਭਾਈ ਹੱਥੋਂ ਦੇ ਵਿੱਚੋਂ ਸਿਰਿੰਜ ਮੌਜੂਦ ਮੌਜੂਦਗੀ ਹੋਈ ਹੈ, ਨਾਲ ਇਹਦਾ ਚਿੱਟਾ ਮੌਜੂਦ ਹੋਇਆ ਇਹਦੇ ਕੋਲ।
ਕਿੱਥੋਂ ਲੈ ਕੇ ਆਇਆ ਸੀ ਓਏ ਇਹ?
ਇੱਥੋਂ ਇੱਥੋਂ ਲੈ ਕੇ ਆਏ ਮਾੜਾ ਜਿਹਾ ਘੇਰਾ ਖੁੱਲਾ ਕਰ ਦਿਓ ਯਾਰ।
ਇਹਦੇ ਸਾਲੇ ਤੋਂ ਕਿੱਥੇ ਆ ਉਹ ਹੁਣ? ਹੁਣੀ ਲਿਆ ਸੀ, ਹੁਣੀ ਲਿਆ ਸੀ, ਹੁਣੀ ਲੈ ਕੇ ਗਿਆ, ਲਿਆ
ਬੜਾ ਪੁੱਛ ਕੇ ਕਰਨਾ ਤੇ ਬਣਾਓ।
ਹਾਂ, ਕੋਈ ਲਈ ਜਾਂਦੇ ਉਹਦੇ ਕੋਲ ਰੱਖ ਕੇ, ਕੱਪੂ ਕੋਲ ਰੱਖ ਕੇ ਗਿਆ ਸੀ।
ਸੀਗਾ। ਇਹ ਵੀ ਵਿੱਚ ਸੀ, ਇਹ ਵੀ ਬੰਦਾ ਵਿੱਚ ਹੈ।
ਇਹਦੇ ਨਾਲ ਤਾਂ ਬਥੇਰੇ ਪਰਚੇ ਆ ਜੀ, ਬਥੇਰੇ ਪਰਚੇ ਆ ਇਹਨਾਂ ਦੇ।
ਤੇਰੇ ਤੇ ਹੈ
ਨਸ਼ੇ ਤੇ ਸ਼ਰੇਆਮ ਵਿਕਦਾ ਹੀ ਨਸ਼ਾ ਸ਼ਰੇਆਮ।
ਨਾ ਆ ਪੇਟੀ ਦੇ ਬਦਲੇ ਹੁਣ ਚਿੱਟਾ ਲੱਗਿਆ ਹੈ।
ਰਾਤ ਨੂੰ ਉਰੇ ਦਸ ਦਸ ਵਜੇ ਤੱਕ ਉਹੀ ਗੁੰਡਾਗਰਦੀ ਰਹਿੰਦੇ।
ਆਂਢ ਗੁਆਂਢ ਸਾਰਾ ਦੁਖੀ ਹੈ। ਇੱਥੇ ਇੰਨੇ ਲਫੰਡਰ ਬੰਦੇ ਹੋ ਗਏ ਨੇ, ਪੁੱਛੋ ਹੀ ਨਾ ਜੀ।
ਨਾ ਆ ਪੇਟੀ ਦੇ ਬਦਲੇ ਚਿੱਟਾ ਲੱਗਿਆ ਹੁਣ।
ਨਾ ਜੀ, ਕੋਈ ਤਿੰਨ ਸੌ ਰੁਪਏ ਦਿੱਤਾ ਜੀ ਨਾਲ।
ਵੀਰੇ ਦੇਖ, ਸਾਨੂੰ ਨਹੀਂ ਪਤਾ ਕੌਣ ਹੈ, ਕਿਵੇਂ ਹੈ, ਤੂੰ ਕਿੱਥੋਂ ਆਇਆਗਾ, ਪਰ ਉਰੇ
ਹੈਂ? ਤਿੰਨ ਸੌ ਰੁਪਏ ਨਾਲ ਦਿੱਤਾ। ਕਿੰਨਾ ਚਿੱਟਾ ਲਿਆ?
ਦਸ ਵੀ ਨਹੀਂ ਲੱਤੇ।
ਬਾਬਾ ਸੀ ਉਹਦੇ ਕੋਲ ਹੋਰ ਵੀ ਸੀ ਹੈਗਾ।
ਸ਼ਰੇਆਮ ਕਹਿੰਦੇ ਨਾ ਸ਼ਰ ਜਦੋਂ
ਦਸ ਵੀ ਨਹੀਂ ਲੱਤਾ ਜੀ, ਪੰਜ ਦਾ ਨਹੀਂ ਪਤਾ ਜੀ। ਪੰਜ ਸੌ ਵਾਲੀ ਬੱਟੀ ਲੱਤੀ।
ਕੀ?
ਪੰਜ ਸੌ ਵਾਲੀ ਬੱਟੀ ਲੈ।
ਪੰਜ ਸੌ ਵਾਲੀ ਬੱਟ ਪਹਿਲਾਂ ਵੀ ਲੈ ਕੇ ਡੇਲੀ ਲੈ ਕੇ ਇਹਨਾਂ ਤੋਂ?
ਨਾ, ਡੇਲੀ ਨਹੀਂ ਤਿੰਨ ਸੌ।
ਹਾਂ।
ਮਾੜਾ ਪਿੱਛੇ ਵੀਡੀਓ ਬਣ ਰਹੀ ਹੈ, ਮਾੜਾ ਉੱਚੀ ਬੋਲ।
ਇਹਨਾਂ ਦੇ ਲੱਗਿਆ ਹੀ ਨਾ ਹੋਵੇ
ਇਹਨਾਂ ਦੇ ਮੁਲਾਜ਼ਮ ਲੱਗਿਆ ਵੀ ਹੋਇਆ ਹੈ। ਇਹ ਲੱਗਿਆ ਵੀ ਹੋਇਆ ਹੈ।
ਦੂਜਾ ਤਾਂ ਇਹ ਉੱਪਰ ਲਾਇਆ ਥੱਲੇ ਬੁਲਾਉਣਾ ਹੀ ਕਿੱਥੇ ਜੀ ਉਹ?
ਤੁਸੀਂ ਇੱਕ ਬੰਦਾ ਉੱਤੇ ਭੇਜੋ ਨਾ ਭਾਜੇ ਬੰਦਾ, ਉਹਦੇ ਕੋਲੇ ਚਿੱਟਾ ਹੋਰ ਹੈਗਾ ਐਸਐਚਓ ਸਾਹਿਬ ਨੂੰ ਮੈਂ ਕਹਤਾ, ਉਹ ਆ ਗਿਆ। ਉਹ ਬੰਦਾ ਨਾ ਭੱਜੇ, ਉਹ ਗਿਆ ਨਾਲ। ਚਿੱਟਾ ਨਾ ਲੁਕੋ ਦੇ, ਉਹ ਚਿੱਟਾ ਹੋ ਗਿਆ।
ਤੁਸੀਂ ਨਾਲ ਜਾਓ।
ਨਹੀਂ ਨਹੀਂ ਨਹੀਂ,
ਕਾਲਾ ਜੀ, ਕਾਲਾ ਜੀ, ਹੈਲੋ।
ਉਹਦੇ ਕੋਲ ਚਿੱਟਾ ਨਾਲ ਜਾਓ ਇੱਕ ਬੰਦਾ ਤੁਸੀਂ ਆਪਦਾ ਮੁਲਾਜ਼ਮ, ਉਹਦੇ ਕੋਲ ਚਿੱਟਾ ਹੋਦ ਵੀ ਆ। ਹੈਗਾ ਸੀ ਨਾ ਉਹਦੇ ਕੋਲ ਚਿੱਟਾ ਹੋਦ?
ਆਏ ਨਹੀਂ ਪਤਾ ਜੀ, ਉਹਦਾ
ਆ
ਉਹ ਸਭ
ਕਮਰਾ ਬੰਦ ਕਰ।
ਹੁਣ ਤਾਂ ਤੂੰ ਕਹਿੰਦਾ ਪੁੜੀਆਂ ਹੈਗੀਆਂ।
ਪੰਜ ਸੌ ਦੀ ਪਿੱਟ ਗਿਆ ਜੀ ਮੁੰਡਾ।
ਅੱਛਾ।
ਲੈ ਕੇ ਆਏ।
ਮਹੱਲੇ 'ਚ
ਇਹਨੂੰ ਫੜਿਆ ਨਾਲ ਲਿਆ।
ਨਾਲ ਹੀ ਬੰਨ ਦੇ ਦੀ ਬਾਅਦ।
ਮੈਂ ਲੈ ਕੇ ਆਇਆ, ਮੈਂ ਚੋਰੀ ਕੀਤੀ ਆ।
ਜਦੋਂ ਲੋਕਾਂ ਨੇ ਫੜਿਆ ਜੀ, ਚੋਰੀ ਕਰਦਾ
ਬੋਲ ਬੋਲ, ਮੈਂ ਮੈਂ ਲੈ ਕੇ ਆਇਆ, ਮੈਂ ਚੋਰੀ ਕੀਤੀ ਆ, ਬੋਲ।
ਇੱਧਰ ਨੂੰ ਕਰੋ ਜੀ ਇਹਨੂੰ ਮਾੜਾ ਜਿਹਾ, ਇੱਧਰ ਨੂੰ ਕਰੋ,
ਬੋਲ ਇਹਨੂੰ
ਆਪਣਾ ਸਲੀਮਾ ਰੋਡ ਦੇ ਉੱਤੇ,
ਉਹ ਖੰਭਾ ਆਈ ਜਾਂਦਾ, ਇੱਧਰ ਨੂੰ ਕਰੋ।
ਚੰਗੀ ਤਰ੍ਹਾਂ ਬੋਲ। ਬੁਲਾਓ ਜੀ ਇਹਨੂੰ, ਬੁਲਾਓ ਇਹਨੂੰ।
ਸਲੀਮਾ ਰੋਡ ਦੇ ਉੱਤੇ ਸੁਰੇਸ਼ ਕੋਕਾ ਕੋਲਾ ਵਾਲਾ, ਉਹਦੀ ਸੋਡੇ ਵਗੈਰਾ ਚੋਰੀ ਕਰਕੇ ਲੱਗਿਆ ਸੀ, ਇਹਦੀ ਜੇਬ ਚੋਂ।
ਉਹ ਸਾਹਮਣੇ ਉਹ ਸਾਹਮਣੇ ਸ਼ਰੇਆਮ ਚਿੱਟਾ ਵੇਚਦਾ ਜੀ, ਉਹ ਵੇਚਦੇ ਆ ਜੀ, ਉਹ ਵੇਚਦੇ ਆ।
ਉਹ ਸਾਹਮਣੇ ਘਰ ਵੇਚਦੇ ਜੀ, ਉਹ ਸਾਹਮਣੇ ਪਿਆ।
ਉਹਨਾਂ ਦੇ ਘਰੇ ਚੋਰੀ ਵਾਲੀ ਖਾਰੇ ਦੀ ਪੇਟੀ ਪਈ ਹੈ।
ਹੈ ਕਿ
ਰੋਜ਼ ਹੀ ਕਰਦਾ ਜੀ।
ਨਾ ਇੱਕ ਵਾਰੀ।
ਅੱਜ ਕੀ ਚੱਕਿਆ ਸਮਾਨ?
ਤੇ ਪੁੱਛੋ ਨਾਂ ਨੂੰ, ਪੁੱਛੋ ਕੌਣ ਕਿਹਦਾ ਹੈ
ਪਤਾ ਨਹੀਂ।
ਹੈ?
ਮੈਂ ਜੀ
ਹੈ ਚੋਰੀ ਕਰਕੇ ਫਿਰ ਤੈਨੂੰ ਘਰ ਦੇ ਕਹਿੰਦੇ ਆਹ ਕੁਛ ਕਰ।
ਉਹ ਤੁਹਾਡੇ ਦੀ ਪੇਟੀ ਬਰਾਮਦ ਕਰੋ ਜੀ।
ਨਾ।
ਨਾ ਕੀ ਅੱਜ ਕੀ ਕੁਛ ਚੱਕ ਕੇ ਲੱਗਿਆ ਸੀ?
ਉਹ ਦੂਜਾ ਕਿੰਨਾ ਦਾ ਕੁਛ ਹੈ?
ਤੇਰੇ ਨਾਲ ਕੌਣ ਸੀਗਾ?
ਨਾਲ ਨਾਲ ਕੌਣ ਆ?
ਦੋ ਦੋ ਜਣੇ ਸੀ, ਦੂਜਾ ਕੌਣ ਸੀ?
ਨਾਲ ਦਾ ਹੈ?
ਭੱਜ ਗਿਆ ਜੀ, ਉਹ ਭੱਜ ਗਿਆ ਜੀ।
ਭੱਜ ਕੇ
ਕਿੱਥੋਂ ਦਾ?
ਪਤਾ ਜੀ, ਉਹ ਉੱਧਰ ਦਾ ਹੀ ਆਪਣੇ ਬੈਂਕ ਦਾ ਪੋਤਾ ਹੀ ਬੈਂਕ।
ਉਹ ਉਹ ਕਰੋ ਤਾਂ ਉਧਰ ਜੀ, ਪਹਿਲਾਂ ਉਧਰ ਬਰਾਮਦ ਕਰੋ।
ਚੱਲ
ਜਿਨ੍ਹਾਂ ਦੇ ਘਰੇ ਚੋਰੀ ਦੀ ਪੇਟੀ ਪਈ ਆ, ਉਹ ਤਾਂ ਦਿਖਾਓ ਜੀ। ਉਹਨਾਂ ਨੂੰ ਤਾਂ ਅੰਦਰੋਂ ਲੈ ਕੇ ਚੱਲੋ, ਉਹਨਾਂ ਦੇ ਅੰਦਰੋਂ ਜਿਹੜਾ ਸਮਾਨ ਮਿਲੂ ਉਹ ਲੈ ਲਓ।
ਐਸਐਸਪੀ ਨਾਲ ਗੱਲ ਕਰਨੀ ਉਹਨਾਂ ਨੇ।
ਉਹ ਤੁਹਾਡਾ ਹੀ ਪੇਟੀ ਪਈ ਆ ਅੰਦਰ। ਸਾਰਾ ਇਹਦਾ ਸਾਰਾ ਤਾਂ ਵੇਚਿਆ ਗਿਆ ਜੀ। ਜਿਹੜਾ ਸਾਰਾ ਕਿਹੜਾ ਸੀ, ਆ ਜਾਓ ਬੁਲਾਓ ਜੀ। ਗੱਲ ਬਾਹਰ ਇਹਨਾਂ ਨੇ ਜਾਂ ਤਾਂ ਪਹਿਲਾਂ ਕਰ ਲੈਂਦੇ ਕੰਮ, ਹੁਣ ਨਹੀਂ ਹੱਥ ਲਾਉਣਾ। ਮੰਨੀ ਜਾਂਦੇ ਨਾਲੇ ਉਹ ਸਾਡਾ ਜਵਾਕ ਹੈਗਾ, ਇਹ ਕਰਦਾ।
ਮੇਰੇ
ਕਾਹਦੇ ਉਹ?